ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਤੁਹਾਨੂੰ ਇੱਕ ਬਹੁਤ ਹੀ ਦੁਖਦਾਈ ਜਿਹੜੀ ਖਬਰ ਸੁਣਾਉਣ ਜਾ ਰਹੇ ਹਾਂ ਕਿ ਬੀਤੀ ਸ਼ਾਮ ਕਰੀਬ 6:50 ਮਿੰਟ ਤੇ ਦਿੱਲੀ ਦੇ ਲਾਲ ਕਿਲੇ ਨੇੜੇ ਇੱਕ ਕਾਰ ਵਿੱਚ ਧਮਾਕਾ ਹੋ ਜਾਂਦਾ ਤੇ ਉਸ ਧਮਾਕੇ ਵਿੱਚ ਪਹਿਲਾਂ ਤਾਂ 7 ਵਿਅਕਤੀਆਂ ਦੀ ਮੌਤ ਹੋਣ ਦੀ ਖਬਰ ਆ ਰਹੀ ਸੀ ਤੇ 20 ਦੇ ਕਰੀਬ ਜ਼ਖਮੀ ਹੋਣ ਦੀ ਖਬਰ ਆਈ ਸੀ। ਉਸ ਤੋਂ ਉਪਰੰਤ 10 ਲੋਕਾਂ ਦੀ ਜਿਹੜੀ ਮੌਤ ਹੋਣ ਦੀ ਖਬਰ ਆ ਰਹੀ ਸੀ। ਉਸ ਤੋਂ ਉਪਰੰਤ ਹੁਣ ਪਤਾ ਲੱਗਾ ਕਿ ਉੱਥੇ ਜਿਹੜੇ 13 ਲੋਕਾਂ ਦੀ ਜਿਹੜੀ ਮੌਤ ਹੋ ਗਈ ਆ, ਕਰੀਬ 24 ਲੋਕ ਗੰਭੀਰ ਜ਼ਖਮੀ ਵੀ ਹੋ ਗਏ। ਬੜੇ ਦੁੱਖ ਦੀ ਗੱਲ ਆ ਕਿ ਜਦੋਂ ਕਹਿੰਦੇ ਉੱਥੇ ਧਮਾਕਾ ਹੋਇਆ, ਉੱਥੇ ਨੇੜੇ ਖੜ੍ਹੀਆਂ ਕਾਰਾਂ ਨੂੰ ਅੱਗ ਲੱਗ ਗਈ ਤੇ ਕਈ ਕਾਰਾਂ ਦੇ ਕਹਿੰਦੇ ਸਮਾਨ ਇੱਧਰ ਉੱਧਰ ਉੱਡਦਾ ਦਿਖਾਈ ਦਿੱਤਾ ਤੇ ਉੱਥੇ ਜਿਹੜੇ ਵਿਅਕਤੀ ਸੀ ਉਹਨਾਂ ਲੋਕਾਂ ਦੇ ਵੀ ਅੰਗ ਦੂਰ ਦੂਰ ਤੱਕ ਖਿਲਰੇ ਮਿਲੇ ਆ। ਬੜੇ ਦੁੱਖ ਵਾਲੀ ਗੱਲ ਆ, ਕਿਉਂਕਿ ਤੁਹਾਨੂੰ ਅਸੀਂ ਦੱਸ ਦਈਏ, ਕਿਉਂਕਿ ਹਜੇ ਇਹਨੂੰ ਬੰਬ ਧਮਾਕਾ ਕਹਿਣਾ ਜਾਂ ਹੋਰ ਕੁਛ ਕਹਿਣਾ ਹਜੇ ਮੁਸ਼ਕਲ ਜਾਪਦਾ, ਕਿਉਂਕਿ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ ਵਾ, ਹੋ ਸਕਦਾ ਇਹ CNG ਜਿਹੜੀ ਗੱਡੀ ਗੈਸ ਵਾਲੀ ਹੋਵੇ ਉਹਦਾ ਕਾਰਨ ਹੋਵੇ, ਕਿਉਂਕਿ ਹਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਉੱਥੇ ਲੋਕਾਂ ਦੇ ਦੱਸਣ ਮੁਤਾਬਕ ਕਿ ਇਹ ਧਮਾਕਾ ਜਿਹੜਾ ਇੰਨਾ ਜ਼ਬਰਦਸਤ ਸੀ, ਲੋਕਾਂ ਦੇ ਘਰਾਂ ਦੀਆਂ ਬਾਰੀਆਂ ਦਰਵਾਜ਼ੇ ਟੁੱਟ ਗਏ ਆ ਤੇ ਕਾਫੀ ਦੂਰ ਦੂਰ ਤੱਕ ਇਹ ਧਮਾਕੇ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਆ। ਤੇ ਸਾਡੀਆਂ ਜਿਹੜੀਆਂ ਏਜੰਸੀਆਂ ਵਾ ਇਹ ਮੌਕੇ 'ਤੇ ਪਹੁੰਚ ਚੁੱਕੀਆਂ ਵਾ, ਉਹ ਵੱਖ-ਵੱਖ ਥਿਊਰੀਆਂ 'ਤੇ ਕੰਮ ਕਰ ਰਹੀਆਂ ਵਾ ਤੇ ਇਹ ਧਮਾਕੇ ਦੀ ਜਿਹੜੀ ਪਹਿਚਾਣ ਕੀਤੀ ਜਾਵੇ, ਇਹ ਧਮਾਕਾ ਕਿਸ ਚੀਜ਼ ਦੇ ਨਾਲ ਹੋਇਆ। ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਵੀ ਉਸੇ ਟਾਈਮ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਗੱਲਬਾਤ ਕੀਤੀ ਆ ਤੇ ਪਤਾ ਲੱਗਾ ਵੀ ਅਮਿਤ ਸ਼ਾਹ ਜਿਹੜੇ ਮੌਕੇ 'ਤੇ ਪਹੁੰਚੇ ਹੋਏ ਆ ਤੇ ਜਿਹੜੇ ਸੁਰੱਖਿਆ ਏਜੰਸੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ, ਇਹਦੀ ਜਲਦੀ ਜਲਦੀ ਪੜਤਾਲ ਕੀਤੀ ਜਾਵੇ। ਤੇ ਪਤਾ ਲੱਗਾ ਕਿ ਜਿਹੜੀ ਇਹ ਕਾਰ 'ਚ ਧਮਾਕਾ ਹੋਇਆ, ਇਹ ਕਿਸੇ ਹਰਿਆਣੇ ਦੇ ਕਾਰ ਆ, ਉਹਦਾ ਨੰਬਰ ਪਤਾ ਲੱਗ ਚੁੱਕਿਆ, ਉਹਦਾ ਮਾਲਕ ਦਾ ਵੀ ਕਹਿੰਦੇ ਪਤਾ ਲੱਗ ਚੁੱਕਿਆ।
ਉਹਨੂੰ ਗ੍ਰਿਫਤਾਰ ਵੀ ਕਹਿੰਦੇ ਕੀਤਾ ਗਿਆ ਵਾ। ਹੁਣ ਪੁੱਛਗਿੱਛ ਦੌਰਾਨ ਅਹਿਮ ਖੁਲਾਸੇ ਕੀ ਹੁੰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਤੁਹਾਨੂੰ ਅਸੀਂ ਦੱਸ ਦਈਏ ਵੀ ਇਹ ਜਿਹੜੀ ਹੈ ਦਿੱਲੀ ਕੰਬੀ ਧਮਾਕੇ ਦੇ ਨਾਲ, ਇਹ ਦਿੱਲੀ ਪਹਿਲੀ ਵਾਰ ਨਹੀਂ ਕੰਬੀ। ਇਹ ਦਿੱਲੀ 'ਚ ਸਮੇਂ-ਸਮੇਂ ਤੇ ਕਈ ਧਮਾਕੇ ਹੋਏ ਆ, ਕਿਉਂਕਿ ਅਸੀਂ ਕੁਝ ਅੰਕੜੇ ਇਕੱਠੇ ਕੀਤੇ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ 25 ਮਈ 1996 ਨੂੰ ਇੱਕ ਲਾਜਪਤ ਰਾਏ ਨਗਰ ਸੈਂਟਰਲ ਮਾਰਕੀਟ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ, ਉਦੋਂ 16 ਲੋਕ ਮਾਰੇ ਗਏ ਸੀ। ਫਿਰ 1 ਅਕਤੂਬਰ 1997 ਨੂੰ ਸਦਰ ਬਾਜ਼ਾਰ ਨੇੜੇ ਬੰਬ ਧਮਾਕਾ ਹੋਇਆ ਸੀ, ਉਦੋਂ ਵੀ ਲਗਭਗ 30 ਲੋਕ ਜ਼ਖਮੀ ਹੋਏ ਸੀ। ਫਿਰ 10 ਅਕਤੂਬਰ 1997 ਨੂੰ ਵੀ ਇੱਕ ਬੰਬ ਧਮਾਕਾ ਹੋਇਆ ਸੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ 16 ਵਿਅਕਤੀ ਜ਼ਖਮੀ ਹੋ ਗਏ ਸੀ। ਫਿਰ 1997 ਦੇ ਵਿੱਚ ਰਾਣੀ ਬਾਗ ਮਾਰਕੀਟ ਦੇ ਵਿੱਚ ਦੋ ਬੰਬ ਧਮਾਕੇ ਹੋਏ ਸੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ 23 ਲੋਕ ਉਦੋਂ ਜ਼ਖਮੀ ਹੋ ਗਏ ਸੀਗੇ। ਫਿਰ 26 ਅਕਤੂਬਰ 1997 ਨੂੰ ਕਰੋਲ ਬਾਗ ਮਾਰਕੀਟ ਦੇ ਵਿੱਚ ਦੋ ਬੰਬ ਧਮਾਕੇ ਹੋਏ ਸੀਗੇ, ਜਿਹਦੇ ਵਿੱਚ ਵੀ ਇੱਕ ਦੀ ਮੌਤ ਹੋ ਗਈ ਤੇ 34 ਦੇ ਲਗਭਗ ਜਿਹੜੇ ਲੋਕ ਉਦੋਂ ਜ਼ਖਮੀ ਹੋ ਗਏ ਸੀ। ਫਿਰ 30 ਨਵੰਬਰ 1997 ਨੂੰ ਲਾਲ ਕਿਲ੍ਹਾ ਖੇਤਰ ਦੇ ਨੇੜੇ ਦੋ ਬੰਬ ਧਮਾਕੇ ਹੋਏ, ਜਿਹਦੇ ਵਿੱਚ ਤਿੰਨ ਵਿਅਕਤੀ ਦੀ ਮੌਤ ਹੋ ਗਈ ਸੀ ਤੇ 70 ਦੇ ਕਰੀਬ ਲੋਕ ਜਿਹੜੇ ਜ਼ਖਮੀ ਹੋ ਗਏ ਸੀ। ਫਿਰ 30 ਦਸੰਬਰ 1997 ਦੇ ਵਿੱਚ ਪੰਜਾਬੀ ਬਾਗ ਨੇੜੇ ਇੱਕ ਬੰਬ ਧਮਾਕਾ ਹੋਇਆ ਸੀ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਸੀ ਤੇ 30 ਲੋਕ ਜਿਹੜੇ ਜ਼ਖਮੀ ਹੋ ਗਏ ਸੀ। ਫਿਰ 18 ਜੂਨ ਸਨ 2000 ਚ ਲਾਲ ਕਿਲ੍ਹੇ ਨੇੜੇ ਦੋ ਸ਼ਕਤੀਸ਼ਾਲੀ ਜਿਹੜੇ ਬੰਬ ਧਮਾਕੇ ਹੋਏ ਸੀ, ਜਿਹਦੇ ਵਿੱਚ ਦੋ ਮੌਤਾਂ ਹੋ ਗਈਆਂ ਸੀ ਤੇ ਇੱਕ ਦਰਜਨ ਦੇ ਲਗਭਗ ਜਿਹੜੇ ਆ ਲੋਕ ਜਿਹੜੇ ਜ਼ਖਮੀ ਹੋ ਗਏ ਸੀ। 16 ਮਾਰਚ 2000 ਨੂੰ ਸਦਰ ਬਾਜ਼ਾਰ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ, ਜਿਹਦੇ ਵਿੱਚ ਦੋ ਲੋਕ ਜ਼ਖਮੀ ਹੋ ਗਏ ਸੀ ਤੇ ਕਈ ਲੋਕ ਜਿਹੜੇ ਆ, ਦੋ ਲੋਕਾਂ ਦੀ ਮੌਤ ਹੋ ਗਈ ਸੀ ਤੇ ਕਈ ਲੋਕ ਜ਼ਖਮੀ ਹੋ ਗਏ ਸੀ। ਫਿਰ 27 ਫਰਵਰੀ ਨੂੰ 2000 ਸਨ ਚ ਪਹਾੜਗੰਜ ਇੱਕ ਬੰਬ ਧਮਾਕਾ ਹੋਇਆ, ਜਿਹਦੇ ਵਿੱਚ ਅੱਠ ਲੋਕ ਜ਼ਖਮੀ ਹੋ ਗਏ ਸੀ। ਫਿਰ 14 ਅਪ੍ਰੈਲ 2006 ਨੂੰ ਜਾਮਾ ਮਸਜਿਦ ਪਰਿਵਾਰ ਵਿੱਚ ਦੋ ਬੰਬ ਧਮਾਕੇ ਹੋਏ ਸੀ, ਜਿਹਦੇ ਵਿੱਚ ਘੱਟੋ ਘੱਟ 14 ਲੋਕ ਜ਼ਖਮੀ ਹੋ ਗਏ ਸੀ। ਫਿਰ 22 ਮਈ 2005 ਚ ਇੱਕ ਬੰਬ ਧਮਾਕਾ ਹੋਇਆ ਸੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ 60 ਦੇ ਵਿਅਕਤੀ ਕਰੀਬ ਜਿਹੜੇ ਆ ਜ਼ਖਮੀ ਹੋ ਗਏ ਸੀ। ਉਸ ਤੋਂ ਬਾਅਦ 29 ਅਕਤੂਬਰ 2005 ਨੂੰ ਵੀ ਤਿੰਨ ਬੰਬ ਧਮਾਕੇ ਹੋਏ ਸੀ, ਜਿਹਦੇ ਵਿੱਚ 59 ਤੋਂ 62 ਦੇ ਕਰੀਬ ਕਹਿੰਦੇ ਮੌਤਾਂ ਹੋਈਆਂ ਸੀਗੀਆਂ ਤੇ 100 ਤੋਂ ਕਹਿੰਦੇ ਜਿਹੜੇ ਪਲੱਸ ਜਿਹੜੇ ਲੋਕ ਆ ਉਦੋਂ ਉਹ ਜ਼ਖਮੀ ਹੋਏ ਸੀਗੇ। ਉਸ ਤੋਂ ਬਾਅਦ 23 ਦਸੰਬਰ 2008 ਨੂੰ ਫਿਰ ਇੱਕ ਕਹਿੰਦੇ ਬੰਬ ਧਮਾਕਾ ਹੋਇਆ ਸੀਗਾ, ਜਿਹਦੇ ਵਿੱਚ ਘੱਟੋ ਘੱਟ ਕਹਿੰਦੇ 20 ਤੋਂ 30 ਲੋਕ ਮਾਰੇ ਗਏ ਸੀ ਤੇ 90 ਤੋਂ ਜਿਹੜੇ ਪਲੱਸ ਕਹਿੰਦੇ ਲੋਕ ਜ਼ਖਮੀ ਹੋ ਗਏ ਸੀ। ਉਸ ਤੋਂ ਉਪਰੰਤ 2008 ਦੇ ਵਿੱਚ ਵੀ ਕਹਿੰਦੇ ਇੱਕ ਬੰਬ ਧਮਾਕਾ ਹੋਇਆ ਸੀ ਤੇ ਤਿੰਨ ਲੋਕਾਂ ਦੀ ਮੌਤ, 23 ਲੋਕ ਜ਼ਖਮੀ ਹੋ ਗਏ ਸੀ। ਫਿਰ ਦਿੱਲੀ ਦੀ ਹਾਈ ਕੋਰਟ ਦੀ ਪਾਰਕ ਦੇ ਵਿੱਚ ਕਹਿੰਦੇ ਇੱਕ ਬੰਬ ਧਮਾਕਾ ਹੋਇਆ ਸੀ 2011 ਦੇ ਵਿੱਚ। ਉਦੋਂ ਧਮਾਕਾ ਤਾਂ ਹੋਇਆ ਸੀ, ਪਰ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ ਸੀਗਾ।
ਜਿੰਨੇ ਕੁ ਅੰਕੜੇ ਸਾਨੂੰ ਪ੍ਰਾਪਤ ਹੁੰਦੇ ਆ, ਅਸੀਂ ਜਨਤਾ ਦੀ ਜਿਹੜੀ ਕਚਹਿਰੀ ਵਿੱਚ ਜਿਹੜੇ ਪੇਸ਼ ਕੀਤੇ ਆ। ਤੇ ਦਰਸ਼ਕੋ, ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਵਾ, ਕਿਉਂਕਿ ਪਿਛਲੇ ਕਰੀਬ 6 ਮਹੀਨੇ ਪਹਿਲਾਂ ਜਿਹੜਾ ਪਹਿਲਗਾਮ ਹਮਲਾ ਹੋਇਆ, ਉੱਥੇ ਅਨੇਕਾਂ ਜਿਹੜੀਆਂ ਅਨਿਆਈ ਮੌਤਾਂ ਜਿਹੜੀਆਂ ਹੋ ਗਈਆਂ ਸੀ ਬੰਬ ਧਮਾਕੇ ਬਾਅਦ, ਤੇ ਹੁਣ ਫਿਰ ਇੱਕ ਜਿਹੜਾ ਧਮਾਕਾ ਹੋ ਜਾਣਾ ਇੱਕ, ਜਿਹਦੇ ਵਿੱਚ ਜਿਹੜੀਆਂ ਸੁਰੱਖਿਆ ਏਜੰਸੀਆਂ ਇੱਕ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਆ ਜਾਂਦੀਆਂ, ਕਿਉਂਕਿ ਨਾ ਤਾਂ ਜਿਹੜੀਆਂ ਏਜੰਸੀਆਂ ਨੂੰ ਉਸ ਟਾਈਮ 'ਤੇ ਪਤਾ ਲੱਗਿਆ ਸੀ ਵੀ ਕੋਈ ਇੱਥੇ ਲੋਕਾਂ ਦਾ ਕਤਲੇਆਮ ਹੋਣ ਵਾਲਾ ਵਾ, ਤੇ ਨਾ ਹੀ ਹੁਣ ਕਹਿੰਦੇ ਪਤਾ ਲੱਗਿਆ ਵੀ ਇੱਥੇ ਬੰਬ ਧਮਾਕਾ ਹੋ ਜਾਊਗਾ। ਪਰ ਇਹ ਚਰਚਾ ਜ਼ਰੂਰ ਸਾਨੂੰ ਮਿਲਦੇ ਆ, ਕਹਿੰਦੇ ਸੁਰੱਖਿਆ ਏਜੰਸੀਆਂ ਨੂੰ ਕਹਿੰਦੇ ਭਾਰੀ ਜਿਹੜੀ ਖੇਪ ਆ, ਜਿਹੜਾ ਇਹਦਾ ਪਦਾਰਥ ਇਸ ਤਰ੍ਹਾਂ ਦੇ ਜਿਹੜੇ ਆ, ਉਹ ਕਹਿੰਦੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਪਰ ਫਿਰ ਵੀ ਬੰਬ ਧਮਾਕਾ ਹੋ ਗਿਆ। ਪਰ ਅਸੀਂ ਇਹਨੂੰ ਬੰਬ ਧਮਾਕਾ ਨਹੀਂ ਕਹਿ ਸਕਦੇ। ਮੈਂ ਦੁਬਾਰਾ ਫੇਰ ਨੂੰ ਕਹਿ ਦੇਵਾਂ ਵੀ ਇਹਨੂੰ ਬੰਬ ਧਮਾਕਾ ਨਹੀਂ ਕਹਿ ਸਕਦੇ, ਇਹ ਕਾਰ ਧਮਾਕਾ ਕਹਿ ਸਕਦੇ ਆ, ਕਿਉਂਕਿ ਹੋ ਸਕਦਾ ਇਹ ਜਿਹੜੀ ਆ ਕਾਰ ਦੇ ਵਿੱਚ CNG ਜਿਹੜੀ ਗੈਸ, ਉਹਦਾ ਕਾਰਨ ਧਮਾਕਾ ਹੋਇਆ ਹੋਵੇ। ਪਰ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀਆਂ ਪੂਰੀ ਮੁਸਤੈਦੀ ਦੇ ਨਾਲ ਪਲ ਪਲ ਦੀ ਜਾਣਕਾਰੀ ਰੱਖ ਰਹੀਆਂ ਵਾ, ਤੇ ਇਹ ਜਲਦੀ ਹੀ ਜਿਹੜਾ ਖੁਲਾਸਾ ਆਉਣ ਵਾਲੇ ਸਮੇਂ 'ਚ ਕਰਦੇ ਹਾਂ, ਤੇ ਅਸੀਂ ਤੁਹਾਡੇ ਨਾਲ ਜਦੋਂ ਵੀ ਸਾਨੂੰ ਜਾਣਕਾਰੀ ਮਿਲੂਗੀ, ਅਸੀਂ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਪਰ ਇੱਥੇ ਇੱਕ ਗੱਲ ਉੱਭਰ ਕੇ ਜ਼ਰੂਰ ਇਹ ਸਾਹਮਣੇ ਆਉਂਦੀ ਆ, ਕਿਉਂਕਿ ਜਿਹੜੇ ਅਜਿਹੇ ਧਮਾਕੇ ਹੁੰਦੇ ਆ, ਇਹ ਆਮ ਕਰਕੇ ਕਹਿੰਦੇ ਚੋਣਾਂ ਦੇ ਦੌਰਾਨ ਹੀ ਕਿਉਂ ਹੁੰਦੇ ਆ? ਇਹ ਲੋਕਾਂ ਦੇ ਇੱਕ ਬੜਾ ਸਵਾਲ ਆ। ਜਿਵੇਂ ਹੁਣ ਬਿਹਾਰ ਦੇ ਵਿੱਚ ਦੂਜੇ ਗੇੜ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਤੇ ਪੰਜਾਬ ਦੇ ਵਿੱਚ ਜਿਹੜੀ ਤਰਨ ਤਾਰਨ ਦੀ ਜਿਹੜੀ ਚੋਣ ਅੱਜ ਹੋ ਰਹੀ ਆ, ਕਿਉਂਕਿ ਚੋਣ ਸ਼ੁਰੂ ਹੋ ਚੁੱਕੀ ਆ, ਤੇ ਇੱਕ ਚੰਡੀਗੜ੍ਹ ਦੇ ਵਿੱਚ ਜਿਹੜੇ ਆ ਪੰਜਾਬ ਯੂਨੀਵਰਸਿਟੀ ਜਿਹੜੀ ਕੇਂਦਰ ਸਰਕਾਰ ਹੜੱਪਣਾ ਚਾਹੁੰਦੀ ਆ, ਤੇ ਪੰਜਾਬ ਦੇ ਲੋਕ ਉਹਦੇ ਤੇ ਹੱਕ ਜਮਾਉਣਾ ਚਾਹੁੰਦੇ ਆ, ਕਿਉਂਕਿ ਪੰਜਾਬੀਆਂ ਦਾ ਹੱਕ ਉਹਦੇ ਤੇ ਬਣਦਾ ਵੀ ਆ। ਇਹ ਕਿਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਤਾਂ ਨਹੀਂ ਇਹ ਕੁਛ ਕੀਤਾ ਗਿਆ? ਪਰ ਹੈ ਬੜੀ ਦੁਖਦਾਈ ਦੀ ਗੱਲ ਆ, ਕਿਉਂਕਿ ਕਿਸੇ ਦੀ ਅਨਿਆਈ ਮੌਤ ਮਾਰਿਆ ਜਾਣਾ ਦੁਖਦਾਈ ਗੱਲ ਆ, ਤੇ ਅਸੀਂ ਪਰਮਾਤਮਾ ਅੱਗੇ ਉਮੀਦ ਵੀ ਕਰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਅਜਿਹੇ ਧਮਾਕੇ ਨਾ ਹੋਣ, ਨਾ ਲੋਕ ਅਨਿਆਈ ਮੌਤ ਮਾਰੇ ਜਾਣ, ਜਿਸ ਕਰਕੇ ਅਸੀਂ ਆਪਣੇ ਚੈਨਲ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਜਿਹੜੇ ਲੋਕ ਅਨਿਆਈ ਮਾਰੇ ਗਏ ਆ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ, ਤੇ ਜਿਹੜੇ ਲੋਕ ਜ਼ਖਮੀ ਹੋ ਗਏ ਆ, ਉਹ ਜਲਦੀ ਜਲਦੀ ਠੀਕ ਹੋ ਕੇ ਆਪਣੇ ਪਰਿਵਾਰਾਂ ਵਿੱਚ ਚਲੇ ਜਾਣ। ਜਿੱਥੇ ਮੈਂ ਆਪਣੇ ਚੈਨਲ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਸਾਡੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਆ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਆ, ਸਾਡੇ ਪੰਜਾਬ ਕਾਂਗਰਸ ਦੇ ਸਤਿਕਾਰਯੋਗ ਪ੍ਰਧਾਨ ਜੀ ਰਾਜਾ ਵੜਿੰਗ ਜੀ ਆ, ਜਾਂ ਹੋਰ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਆ, ਤੇ ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਨਾਲ ਨਾਲ ਹੀ ਕੁਝ ਸੂਬਿਆਂ ਦੇ ਵਿੱਚ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਵਾ, ਕਿਉਂਕਿ ਉੱਚ ਅਧਿਕਾਰੀਆਂ ਨੂੰ ਜਿਹੜੇ ਸਖਤ ਨਿਰਦੇਸ਼ ਦਿੱਤੇ ਗਏ ਆ ਤੇ ਪਲ ਪਲ ਦੀ ਜਿਹੜੀ ਜਾਣਕਾਰੀ ਰੱਖੀ ਜਾਵੇ। ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜਾ ਰੈੱਡ ਅਲਰਟ ਕੁਝ ਸੂਬਿਆਂ ਵਿੱਚ ਜਾਰੀ ਕਰ ਦਿੱਤਾ ਗਿਆ ਤੇ ਚੰਡੀਗੜ੍ਹ ਦੇ ਵਿੱਚ ਵੀ ਰੈੱਡ ਅਲਰਟ ਕਹਿੰਦੇ ਜਾਰੀ ਕਰ ਦਿੱਤਾ ਗਿਆ ਵਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਇੱਦਾਂ ਦੀ ਘਟਨਾ ਨਾ ਵਾਪਰ ਜਾਵੇ। ਤਾਂ ਅਸੀਂ ਵੀ ਕਹਿੰਦੇ ਹਾਂ ਵੀ ਸੱਚੇ ਪਾਤਸ਼ਾਹ ਇੱਦਾਂ ਦੀ ਘਟਨਾ ਨਾ ਹੀ ਵਾਪਰੇ। ਤੇ ਇਹ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹੜਾ ਇਹ ਧਮਾਕਾ ਹੋਇਆ ਵਾ, ਜਿਸ ਦੇ ਨਾਲ ਕਰੀਬ 13 ਲੋਕਾਂ ਦੀ ਮੌਤ ਹੋ ਗਈ, 40 ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਆ, ਇਹ ਧਮਾਕਾ ਕੋਈ ਬੰਬ ਧਮਾਕਾ ਸੀ ਜਾਂ ਕਾਰ ਦੇ ਵਿੱਚ CNG gas ਦੇ ਨਾਲ ਧਮਾਕਾ ਸੀ ਜਾਂ ਇਹਦਾ ਕੋਈ ਹੋਰ ਕਾਰਨ ਆ ਧਮਾਕੇ ਹੋਣ ਦਾ? ਇਹ ਸਾਡੀਆਂ ਸੁਰੱਖਿਆ ਏਜੰਸੀਆਂ ਲੱਗੀਆਂ, ਬਹੁਤ ਜਲਦੀ ਹੀ ਇਸ ਤਹਿ ਤੱਕ ਚਲੇ ਜਾਣਗੀਆਂ। ਜਦੋਂ ਵੀ ਸਾਨੂੰ ਕੋਈ ਇਹ ਜਾਣਕਾਰੀ ਮਿਲੂਗੀ, ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.